ਜੀ ਔਜਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ?
ਤਖਤ ਬਦਲ ਦੋ, ਤਾਜ ਬਦਲ ਦੋ।
ਬੇਈਮਾਨਾਂ ਦਾ ਰਾਜ ਬਦਲ ਦੋ।
ਅ, ਬੜੀ ਮੰਦਭਾਗੀ ਗੱਲ ਆ, ਸਾਡੇ punjab ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਸੰਜੀਵ ਰਾਮਪਾਲ ਜੀ ਨੂੰ ਇਹਨਾਂ ਦੀ ਆਵਾਜ਼ ਜਿਹੜੀ ਉਹਨੂੰ ਦਬਾਉਣ ਨੂੰ, ਕੁਚਲਣ ਨੂੰ ਇਹਨਾਂ ਨੂੰ ਡਿਟੇਨ ਕੀਤਾ ਗਿਆ। ਦੇਖੋ, ਕਿਸੇ ਦਾ ਵੀ ਸ਼ਾਂਤੀਮਈ ਧਰਨਾ ਕਰਨਾ ਜਾਂ ਵਿਰੋਧ ਪ੍ਰਦਰਸ਼ਨ ਕਰਨਾ ਇਹਨਾਂ ਦਾ ਹੱਕ ਹੈ, ਜਿਹਨੂੰ ਇਹਨਾਂ ਨੇ ਅੱਜ ਇਹਨਾਂ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਹੈ, ਇਹਦਾ ਸਖਤ ਵਿਰੋਧ ਕਰਦੇ ਹਾਂ। ਤੁਹਾਡੇ ਮਾਧਿਅਮ ਰਾਹੀਂ ਅਸੀਂ ਆ ਇਹਨਾਂ ਦੇ ਨੋਟੀਫਿਕੇਸ਼ਨ ਦੀਆਂ ਪਾ- ਕਾਪੀਆਂ ਪਾੜਦੇ ਹਾਂ। ਇਹ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਜੇ ਇਹ ਉੱਥੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਪਾੜੀਆਂ ਜਾਣੀਆਂ ਸੀ, ਇਹ ਪਰ ਚਾਹੁੰਦੇ ਆ ਵੀ ਤੁਹਾਡੇ ਮਾਧਿਅਮ ਰਾਹੀਂ ਪੂਰੇ punjab ਦੇ ਲੋਕਾਂ ਤੱਕ ਪਹੁੰਚੇ ਇਹਨਾਂ ਦਾ ਨੋਟੀਫਿਕੇਸ਼ਨ, ਜਿਹੜਾ ਇਹਨਾਂ ਲੋਕਾਂ ਨੂੰ ਝੂਠੇ ਵਾਅਦੇ ਕੀਤੇ ਆ। ਵੇਖੋ, ਹਰ ਕੋਈ, ਹਰ ਪਰਪਾ- ਹਰ ਪਰਿਵਾਰ, ਹਰ ਕੋਈ ਨਾ ਕੋਈ ਬੰਦਾ ਆਪਣਾ ਕੁਝ ਨਾ ਕੁਝ ਸੇਵਿੰਗ ਕਰਕੇ ਪ੍ਰਾਪਰਟੀ ਚਲਾਉਂਦਾ ਵੀ ਮੇਰਾ ਕੋਲ ਚਲੋ ਕਿਸੇ ਸਮੇਂ ਕੋਈ ਜਮ੍ਹਾਂ ਪੂੰਜੀ ਹੋ ਜੂਗੀ, ਕੋਈ ਵਿਆਹ ਕਰਨਾ, ਬੱਚੇ ਪੜ੍ਹਾਉਣੇ ਆ, ਸਕੂਲਾਂ 'ਚ ਬੱਚੇ ਭੇਜਣੇ, ਵਿਦੇਸ਼ ਭੇਜਣੇ ਆ। ਪਰ ਇਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ। ਤੁਸੀਂ ਲਾਰਾ ਹੀ ਨਾ ਲਾਓ, ਤੁਸੀਂ ਮਾਫ ਹੀ ਨਾ ਕਰੋ, ਤੁਸੀਂ ਬਿਆਨ ਹੀ ਨਾ ਦਿਓ ਵੀ ਐਨਓਸੀ ਖਤਮ ਕਰਨ ਲੱਗੇ ਆ। ਜੇ ਬਿਆਨ ਦਿੱਤਾ, ਉਹ ਕਹਿੰਦੇ ਆ ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਐਨਓਸੀ ਮਾਫ ਤੇ ਮਾਫ ਕਿਹੜੀ, ਉਹ ਰਾਮਪਾਲ ਜੀ ਅ, ਜੀ ਉਹਨਾਂ ਤੁਹਾਨੂੰ ਦੱਸਤੀ ਆ। ਇਹ ਬਹੁਤ ਅਸੀਂ ਆਪਣਾ ਪ੍ਰੋਟੈਸਟ ਦਰਜ ਕਰਾਉਣੇ ਆ। ਔਜਲਾ ਸਾਹਿਬ ਬਾਹਰ ਹੋਣ ਕਰਕੇ ਪਹੁੰਚ ਨਹੀਂ ਸਕੇ, ਫੋਨ ਤੇ ਗੱਲ ਹੋਈ ਆ। ਅਸੀਂ ਹਮੇਸ਼ਾ ਸੰਜੀਵ ਰਾਮਪਾਲ ਜੀ ਨਾਲ, ਇਹਨਾਂ ਦੀ ਐਸੋਸੀਏਸ਼ਨ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਹਾਂ। ਧੰਨਵਾਦ, ਧੰਨਵਾਦ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
गली गली में शोर है, आम पार्टी चोर है।
ਚੋਰ ਹੈ, ਗਲੀ ਗਲੀ में शोर है,
ਆਮ ਪਾਰਟੀ ਚੋਰ ਹੈ,
ਗਲੀ ਗਲੀ में शोर है।
ਆਮ ਪਾਰਟੀ ਚੋਰ ਹੈ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
punjab ਸਰਕਾਰ ਧੱਕੇਸ਼ਾਹੀ ਬੰਦ ਕਰੋ,
ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕਾਲੇ ਕਾਨੂੰਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਕਾਲੇ ਕਾਨੂੰਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
punjab ਸਰਕਾਰ ਮੁਰਦਾਬਾਦ,
ਮੁਰਦਾਬਾਦ।
ਇੱਕ ਮਿੰਟ ਜਰਾ ਬਾਤ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਲੇ ਕਾਨੂੰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਕਾਲੇ ਕਾਨੂੰਨ ਬੰਦ ਕਰੋ।
ਬੰਦ।
ਭਗਵੰਤ ਮਾਨ ਜਾ ਰਿਹਾ ਸੀ ਨਾ? ਨਹੀਂ ਨਹੀਂ, ਹਾਲ ਗੇਟ ਚੱਲੇ ਆਪਾਂ ਤੇ। ਭਗਵੰਤ ਮਾਨ ਹੁਣੀ ਆ ਰਹੇ ਸੀ ਉੱਥੇ, ਉਹਨਾਂ ਨੇ ਸਾਨੂੰ ਸਿਗਨਲ ਦਿੱਤਾ, ਨਿਕਲ ਲੱਗੇ। ਇੱਕ ਮਿੰਟ ਦਾ ਫਰਕ ਪਿਆ ਲਿਆ ਮੈਂ ਜਾ। ਅੱਛਾ, ਸਾਡੇ ਬੰਦੇ ਨਾ ਡਿਟੇਨ ਕੀਤੇ ਆ।
ਪੜੋ ਪੜੋ।
ਵੇਖਿਓ ਭਾਜੀ।
ਰਾਮਪਾਲ ਜੀ, ਅੱਜ ਤੁਹਾਡੇ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਨੂੰ ਘੇਰਨਾ, ਤੁਸੀਂ ਕੀ ਕਹਿਣਾ?
ਦੇਖੋ, ਦੋ ਫਰਵਰੀ ਨੂੰ punjab ਦੇ ਸੀਐਮ ਆਮ ਆਦਮੀ ਪਾਰਟੀ ਦੇ ਕਹਿ ਸਕਦੇ ਹਾਂ, ਉਹਨਾਂ ਨੇ ਐਲਾਨ ਕੀਤਾ ਸੀ ਵੀ punjab ਦੇ ਵਿੱਚ ਕੋਈ ਵੀ ਹੁਣ ਰਜਿਸਟਰੀ ਕਰਾਉਣ ਸਮੇਂ ਐਨਓਸੀ ਦੀ ਜਿਹੜੀ ਮੰਗ ਕੀਤੀ ਜਾਂਦੀ ਹੈ, ਆਪਾਂ ਉਹਨੂੰ ਖਤਮ ਕਰ ਦਿੱਤਾ। ਲੇਕਿਨ ਇੰਨਾ ਸਮਾਂ ਬੀਤਣ ਦੇ ਬਾਵਜੂਦ ਅਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਛੱਬੀ ਦੋ ਨੂੰ ਉਹਨਾਂ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਕਿਹਾ ਸੀ ਵੀ ਦੇਸ਼ ਜਿਹੜੀਆਂ ਜ਼ਮੀਨਾਂ ਵਾ, ਦੇਹ ਜ਼ਮੀਨਾਂ ਦਾ ਜਿਹੜਾ ਉਹ ਕੀਤਾ ਵਾ, ਤੇ ਦੇਹ ਜ਼ਮੀਨਾਂ ਦੇ ਵਿੱਚ ਤੇ ਪਿੰਡਾਂ ਵਾਲੀਆਂ ਜ਼ਮੀਨਾਂ ਆਉਂਦੀਆਂ, ਪਿੰਡਾਂ ਵਾਲੀ ਜ਼ਮੀਨਾਂ ਦੀ ਐਨਓਸੀ ਲੈਂਦਾ ਕੋਈ ਨਹੀਂ। ਉਹ ਤਾਂ ਪਹਿਲਾਂ ਬੰਦ ਹੁੰਦੀ ਹੈ ਰਜਿਸਟਰੀ ਉਹਦੀ ਉਹਦੀ ਕਰਾਓ ਕਰਾਓ ਨਾ ਕਰਾਓ, ਉਹਦਾ ਕੋਈ ਮਤਲਬ ਨਹੀਂ ਹੁੰਦਾ। ਸੋ ਇਹ ਅੱਜ ਭਗਵੰਤ ਮਾਨ ਜੀ ਨੇ ਅੰਮ੍ਰਿਤਸਰ ਆਉਣਾ ਸੀ, ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਇਹਨਾਂ ਨੇ ਪ੍ਰਚਾਰ ਕਰਨਾ ਸੀ, ਤੇ ਆਪਾਂ ਪੀਸਫੁਲੀ ਪ੍ਰੋਟੈਸਟ ਕਰਨਾ ਸੀ, ਨੋਟੀਫਿਕੇਸ਼ਨ ਦੀਆਂ ਕਾਪੀਆਂ ਪਾੜਨੀਆਂ ਵੀ ਇਹੋ ਜਿਹੇ ਐਲਾਨ ਕਰਨ ਦਾ ਫਾਇਦਾ ਕੀ ਆ ਜਿਹਦੇ ਨਾਲ ਲੋਕਾਂ ਦਾ ਫਾਇਦਾ ਨਾ ਹੋਵੇ। punjab ਦੇ ਇੱਕ ਬੰਦੇ ਦਾ ਭਲਾ ਨਹੀਂ ਇਹ ਨੋਟੀਫਿਕੇਸ਼ਨ ਦੇ ਨਾਲ। ਸੋ ਅਸੀਂ ਪ- ਸ਼ਾਂਤਮਈ ਪ੍ਰੋਟੈਸਟ ਕਰਨਾ ਸੀ, ਆਪਾਂ ਨੋਟੀਫਿਕੇਸ਼ਨ ਦੀਆਂ ਕਾਪੀਆਂ ਪਾੜਨੀਆਂ ਸੀ ਉੱਥੇ ਅ, ਹਾਲ ਗੇਟ, ਔਰ ਸਰਕਾਰ ਨੂੰ ਦੱਸਣਾ ਸੀ ਵੀ ਇਸ ਚੀਜ਼ ਦਾ ਕਿੰਨਾ ਨੁਕਸਾਨ ਹੋਏਗਾ। ਇਹ ਉਹੀ punjab ਦੇ ਲੋਕ ਹੈ ਜਿਨ੍ਹਾਂ ਦੇ ਨਾਲ ਤੁਸੀਂ ਦਗਾਬਾਜ਼ੀ ਕਰਨ ਦੇ ਜੇ, ਝੂਠੇ ਐਲਾਨ ਕਰਨ ਦੇ ਜੇ, ਨਾ ਤੇ ਬਿਜਲੀ ਦਾ ਕੋਈ ਮੀਟਰ ਲੱਗਣ ਡਿਆ ਤੇ ਨਾ ਹੀ ਕੋਈ ਰਜਿਸਟਰੀ ਹੋਣ ਡਈ ਐਨਓਸੀ ਤੋਂ ਬਿਨਾਂ। ਸੋ ਇਸ ਕਰਕੇ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਸੀ। ਅੱਜ ਸਾਨੂੰ ਉਹਨਾਂ ਪ੍ਰੋਟੈਸਟ ਕਰਨ ਤੋਂ ਰੋਕਿਆ ਗਿਆ। ਸਾਡੇ ਬੰਦੇ ਰਾਤ ਦੇ ਇੱਕ ਹਾਊਸ ਅਰੈਸਟ ਕੀਤੇ ਨੇ, ਸਾਨੂੰ ਵੀ ਅਰੈਸਟ ਕੀਤਾ ਗਿਆ, ਇੱਥੇ ਰੋਕਿਆ ਗਿਆ ਸਾਨੂੰ। ਤੇ ਅਸੀਂ ਇਸ ਚੀਜ਼ ਦੀ ਨਿੰਦਾ ਵੀ ਕਰਦੇ ਹਾਂ ਬਹੁਤ ਜ਼ਿਆਦਾ ਵੀ ਇਹ ਪਬਲਿਕ ਦਾ ਇਸ਼ੂ ਆ, ਆਮ ਲੋਕਾਂ ਦਾ, ਨਾ ਤੇ ਰੀਅਲ ਸਟੇਟ ਵਾਲਿਆਂ ਦਾ, ਨਾ ਇਹ ਪ੍ਰਾਪਰਟੀ ਡੀਲਰਾਂ ਦਾ, ਇਹ ਆਮ ਲੋਕਾਂ ਦਾ ਇਸ਼ੂ ਆ।
ਜਿਹੜਾ ਬੰਦਾ ਪਲਾਟ ਹੋਲਡ ਰਿਹਾ, ਉਹਨੇ ਕੋਈ ਆਪਣੀ ਲੜਕੀ ਦੀ ਸ਼ਾਦੀ ਵਾਸਤੇ ਕੋਈ ਪਲਾਟ ਲਿਆ ਵਾ, ਕੋਈ ਬੱਚੇ ਨੂੰ ਬਾਹਰ ਭੇਜਣ ਵਾਸਤੇ ਲਿਆ, ਕੋਈ ਬੰਦਾ ਬਿਮਾਰ ਹੈ ਉਹਦੇ ਵਾਸਤੇ ਪਲਾਟ ਲਿਆ, ਲੇਕਿਨ ਪਲਾਟਾਂ ਦੀ ਅਜੇ ਐਨਓਸੀ ਦਾ ਅਨਾਉਂਸਮੈਂਟ ਕੀਤੀ ਆ, ਐਨਓਸੀ ਉਸੇ ਤਰ੍ਹਾਂ ਮੰਗ ਕੀਤੀ ਜਾ ਰਹੀ ਹੈ ਇਹਦੇ ਵਿੱਚ।
ਤੁਹਾਡੇ ਵੱਲੋਂ ਕੀ ਕੀਤਾ?
ਅਸੀਂ ਸਾਨੂੰ ਹੁਣ ਡਿਟੇਨ ਕੀਤਾ, ਹੁਣ ਅਸੀਂ ਅਗਲੀ ਰਣਨੀਤੀ ਤਿਆਰ ਕਰਾਂਗੇ। ਆਪਾਂ ਆਪਾਂ ਜ਼ਿਲ੍ਹਾ ਪੱਧਰ ਤੇ, ਤਹਿਸੀਲ ਪੱਧਰ ਤੇ, ਬਲਾਕ ਪੱਧਰ ਤੇ ਪੂਰੇ punjab 'ਚ ਸਰਕਾਰ ਦਾ ਵਿਰੋਧ ਕਰਾਂਗੇ ਆਪਾਂ। ਲੋਕਾਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਗਿਆ। ਇਹ punjab ਦੇ ਉਹੀ ਲੋਕ ਆ ਜਿਨ੍ਹਾਂ ਦੀਆਂ ਵੋਟਾਂ ਦੇ ਨਾਲ ਇਹ ਮੁੱਖ ਮੰਤਰੀ ਬਣੇ ਨੇ, ਐਮਐਲਏ ਬਣੇ ਨੇ, ਮੰਤਰੀ ਬਣੇ ਨੇ, ਤੇ ਅੱਜ ਲੋਕ ਪਰੇਸ਼ਾਨ ਆ। ਕਿਤੇ ਫੀਡਬੈਕ ਤੇ ਲੈ ਕੇ ਦੇਖੋ ਪਬਲਿਕ ਦੇ ਵਿੱਚ ਕਿਸ ਤਰ੍ਹਾਂ ਲੋਕ ਪਰੇਸ਼ਾਨ ਨੇ, ਲੋਕ ਤੰਗ ਨੇ।